ਲੁਧਿਆਣਾ ਪੁਲਿਸ ਨੇ ਇੱਕ ਫਰਜ਼ੀ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ। ਸੋ ਦੱਸਿਏ ਕਿ ਲੁਧਿਆਣਾ ਪੁਲਿਸ ਹੈ ਗੁਪਤ ਸੂਚਨਾ ਦੇ ਆਧਾਰ ਤੇ ਫਰਜ਼ੀ ਇੰਸਪੈਕਟਰ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ বাস ਸਟੈਂਡ ਚੌਂਕੀ ਦੇ ਲੋਕਾਂ ਨੇ ਮੀਡੀਆ ਨਾਲ ਗੱਲ ਕਰਦੇ ਦੱਸਿਆ ਕਿ ਇੱਕ ਨੌਜਵਾਨ বাস ਸਟੈਂਡ ਦੇ ਕੋਲ ਸਪਾਸ ਸੈਂਟਰ 'ਚ ਖੁਦ ਨੂੰ ਸਪੈਸ਼ਲ ਸੜਕ ਦਾ ਇੰਸਪੈਕਟਰ ਦੱਸ ਕੇ ਪੈਸੇ ਦੀ ਮੰਗ ਕਰ ਰਿਹਾ ਸੀ। ਉਹ ਉੱਥੇ ਕਾਰ ਰਿਹਾ ਸੀ ਦੂਜਾ ਉਸਦਾ ਸਾਥੀ ਗੱਡੀ ਵਿੱਚ ਬੈਠਿਆ ਸੀ ਸਪਾਸ ਸੈਂਟਰ ਮਾਲਕ ਨੂੰ ਸ਼ੱਕ ਹੋਇਆ ਜਿਸ ਤੋਂ ਬਾਅਦ ਨਾਲ ਦੀ ਬੱਸ ਸਟੈਂਡ ਚੌਂਕੀ ਤੇ ਸੂਚਨਾ ਦਿੱਤੀ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਫਰਜ਼ੀ ਇੰਸਪੈਕਟਰ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦਾ ਜੋ ਦੂਜਾ ਸਾਥੀ ਸੀ ਗੱਡੀ ਵਿੱਚ ਸੀ ਉਹ ਫਰਾਰ ਹੋ ਗਿਆ ਪੁਲਿਸ ਨੇ ਮਾਮਲਾ ਦਰਜ ਕਰਕੇ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਤੇ ਇੱਕ ਦਿਨ ਦੇ ਰਿਮਾਂਡ ਤੇ ਦਿਆ ਜੀ ਸਰ ਜਰੂਰੀ ਗੱਲ ਸਰ ਕੀ ਨਾਮ ਹੈ ਲਿਖਾਣਾ ਇਹ ਸੀ ਅਮਰਜੀਤ ਸਿੰਘ ਬੱਸ ਸਟੈਂਡ ਚੌਂਕੀ ਦਾ ਸਰ ਇਹ ਕੋਈ ਮੁੰਡਾ ਪੜਿਆ ਨਾ ਜਿਹੜਾ ਇਹ ਕੱਲ ਆਪਣਾ ਸਪਾਸੈਂਟਰ ਤੇ ਆਈ ਸੀ ਗੱਲ ਤੇ ਅੰਦਰ ਵੜ ਕੇ ਕਹਿੰਦੇ ਵੀ ਇਹ ਸਪੈਸ਼ਲ ਬ੍ਰਾਂਚ ਆਇਆ ਸੀ ਦੋ ਜਣੇ ਸੀ ਇੱਕ ਬੰਦਾ ਕਾਰ 'ਚ ਬੈਠਾ ਸੀ ਇਹ ਅੰਦਰ ਚਲੇ ਗਿਆ ਜੀ ਬਾਅਦ ਜੈਲਿੰਦਰ ਚਲੇ ਗਿਆ ਬਾਅਦ ਨੇ ਫੋਨ ਕੀਤਾ ਇਹ ਐਂ ਕਰਕੇ ਮੁਲਾਜ਼ਮ ਆਏ ਨੇ ਉਹ ਕਹਿੰਦੇ 5000 ਰੁਪਏ ਦੇ ਦੇ 5000 ਰੁਪਏ ਮਾ ਦੇ ਉਹ ਕਹਿੰਦੇ 2000 ਲੈ ਜਾਓ ਤੇ ਉਹਨਾਂ ਨੇ ਸਾਨੂੰ ਫੋਨ ਕਰਤਾ ਸਾਡਾ ਚੌਂਚ ਮੱਟਾ ਲੱਗਿਆ ਸੀਗਾ ਜਦੋਂ ਮੌਕੇ ਤੇ ਸਾਡੇ ਮੁਲਾਜ਼ਮ ਬੈਦਨਾਂ ਜਗਾ ਦੇਖੇ ਕਿੱਥੋਂ ਆਏ ਕਹਿੰਦੇ ਜੀ ਅਸੀਂ ਆਇਆ ਸਪੈਸ਼ਲ ਬ੍ਰਾਂਚ ਇੱਕ ਚੱਲ ਗਿਆ ਗੱਡੀ ਜਾ ਕੇ ਬਹਿ ਗਿਆ ਇੱਥੋਂ ਦੇ ਖੜਾ ਰਹਿ ਜਦੋਂ ਲੈ ਕੇ ਆ ਵੀ ਤੇਰੇ ਸਿਕਾਉ ਨਾਲ ਆਇਆ ਕਹਿੰਦਾ ਗੱਡੀ ਦੇ ਵਿੱਚ ਚ ਗੱਲ ਕਰ ਲੋ ਉਹ ਜਦੋਂ ਦੇਖਿਆ ਮੈਨੂੰ ਫੜਿਆ ਉਹ ਜਨਾਲ ਦਾ ਪੱਟ ਕੇ ਇੱਕ ਗੁਰਪ੍ਰੀਤ ਜਿਹੜਾ ਇਹ ਕਾ ਉਪੰਨ ਲੈ ਇਹਨੇ ਮੰਦਿਰ ਘਰੋਂ ਕੱਟ ਕੇ ਪੱਤਾ ਦੇਤਾ ਜੀ ਇਹਦੇ ਕੋਲੇ ਇੱਕ ਪੋਸਟਰ ਮਿਲਿਆ ਜੀ ਚਾਰੋਂ ਮਿਲਿਆ ਜੀ ਬਾਕੀ ਉਸਰ ਮਾਰਕ ਤੋਂ ਦਿੰਦਾ ਕੁਝ ਕਿਛ ਜਾਰੀ ਹੈ ਜੀ ਜੋ ਪੁਛਦੇ ਜੋ ਹੋਰ ਵਾਅਦਾਤਾ ਬਣੇਗਾ ਉਹ ਸਾਹਮਣੇ ਲੇ। ਉਹ ਦੁਕਾਨ ਦਾ ਤੁਹ ਕਿੱਦਾਂ ਪਤਾ ਲੱਗਿਆ ਕਿ ਕਿੱਦਾਂ ਨੂੰ ਪਤਾ ਲੱਗਿਆ? ਕਾਂਦਰ ਸ਼ੱਕ ਪੈ ਗਿਆ ਜੀ ਸ਼ੱਕ ਪੈਣ ਦਾ ਆਪੇ ਪੁਲਿਸ ਨੂੰ ਫੋਨ ਕਰਤਾ ਤੇ ਇਹ ਕਿੱਦਾਂ ਤੇ ਵਰਤਦੇ ਬੋਲ ਸਕਦਾ। ਤੇ ਸਾਰੇ تین ਹੋਰ ਵੀ ਨੀ ਕਹਿ ਕੇ ਬੱਤੀ ਤੇ 34 ਤੇ ਨਾਮ ਕੀ ਦਾ ਵਰਪੀ ਸਿੰਘ ਜੀ ਕਿੱਥੇ ਦਾ ਰਹਿੰਦਾ ਹੈ? ਮਨਸੂਰਾ ਪਿੰਡ ਮਦਾ ਜੋਦਾਂ। ਤੇ ਸਾਰੇ ਇਹਦੇ ਪਹਿਲਾਂ ਕੋਈ ਮਾਮਲਾ ਦੱਲੇ ਦਾ? ਪਹਿਲਾਂ ਅਜੇ ਪੁਛਕਿਸ਼ ਕਰਦੇ ਪਏ ਜੀ ਜੀ ਦੀ ਗੱਲ ਸਾਹਮਣੇ ਜੀ ਦੱਸਿਓਗੇ। ਠੀਕ ਹੈ। ਥੈਂਕ ਯੂ ਜੀ। ਸਿਟੀ ਹੋਮ ਨਿਊਜ਼ ਲਈ ਸੁਰਿੰਦਰ ਸੋਲਨੇ ਦੀ ਰਿਪੋਰਟ